ਪਿਆਰੇ ਸਾਥੀਓ, ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਮੰਨਣਾ, ਜਿਹਨੂੰ ਆਪਾਂ ਕਹਿੰਦੇ ਹਾਂ ਬਲੀਵਿੰਗ, ਤੇ ਜਾਣਨਾ, ਜਿਹਨੂੰ ਆਪਾਂ ਕਹਿੰਦੇ ਹਾਂ ਨੋਇੰਗ, ਕਿ ਇਹਨਾਂ ਦੋਵਾਂ ਵਿੱਚ ਫਰਕ ਕੀ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਮੰਨਣਾ ਕੀ ਆ। ਜਿਹੜਾ ਮੰਨਣਾ ਹੁੰਦਾ ਆ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਬਲੀਵ ਕਰ ਲੈਣਾ, ਇਹ ਹਮੇਸ਼ਾ ਹੀ ਕਿਸੇ ਹੋਰ ਦੀ ਗੱਲ ਹੁੰਦੀ ਆ, ਕਿਸੇ ਹੋਰ ਦੀ ਕਹੀ ਗੱਲ ਤੇ ਵਿਸ਼ਵਾਸ ਕਰ ਲੈਣਾ। ਉਹਨੂੰ ਆਪਾਂ ਕਹਿੰਦੇ ਹਾਂ ਕਿ ਆਪਾਂ ਉਹਦੀ ਗੱਲ ਨੂੰ ਮੰਨਦੇ ਹਾਂ, ਪਰ ਆਪਾਂ ਉਸ ਗੱਲ ਨੂੰ ਜਾਣਦੇ ਨਹੀਂ ਹਾਂ, ਬਸ ਮੰਨਦੇ ਹਾਂ। ਇਹ ਹਮੇਸ਼ਾ ਹੀ ਕਿਸੇ ਪੁਸਤਕ 'ਚ ਲਿਖਿਆ ਹੋਵੇ, ਆਪਾਂ ਉਹਨੂੰ ਮੰਨ ਲਈਏ, ਜਾਂ ਕਿਸੇ ਧਰਮ ਨੇ ਕਿਹਾ ਹੋਵੇ, ਕਿਸੇ ਸੰਤ ਨੇ ਕਿਹਾ ਹੋਵੇ, ਤੇ ਆਪਾਂ ਉਹਦੀ ਗੱਲ ਮੰਨ ਲੈਂਦੇ ਹਾਂ। ਇਹ ਉਸ ਬੰਦੇ ਦਾ ਤਜਰਬਾ ਹੁੰਦਾ ਆ, ਇਹ ਆਪਣੀ ਗੱਲ ਨਹੀਂ ਹੁੰਦੀ, ਆਪਣੇ ਐਕਸਪੀਰੀਅੰਸ 'ਚ ਆਈ ਗੱਲ ਨਹੀਂ ਹੁੰਦੀ, ਤੇ ਆਪਾਂ ਇਹਨੂੰ ਮੰਨ ਲੈਂਦੇ ਹਾਂ। ਇਹ ਮੰਨਣਾ ਇੱਕ ਅੰਧ ਵਿਸ਼ਵਾਸ ਦੀ ਤਰ੍ਹਾਂ ਹੁੰਦਾ ਆ। ਜਦੋਂ ਆਪਾਂ ਕਿਸੇ ਚੀਜ਼ ਨੂੰ ਬਿਨਾਂ ਜਾਂਚ ਪੜਤਾਲੇ ਮੰਨ ਲੈਂਦੇ ਹਾਂ, ਬਿਨਾਂ ਉਸ ਚੀਜ਼ ਦੇ ਅੰਦਰ ਵੜੇ, ਬਿਨਾਂ ਉਸ ਚੀਜ਼ ਦਾ ਐਕਸਪੀਰੀਅੰਸ ਕੀਤੇ ਕਿਸੇ ਹੋਰ ਦੀ ਗੱਲ ਨੂੰ ਮੰਨ ਲੈਂਦੇ ਹਾਂ, ਤੇ ਇਹਨੂੰ ਆਪਾਂ ਕਹਿੰਦੇ ਹਾਂ ਮੰਨਣਾ। ਤੇ ਜਦੋਂ ਵੀ ਆਪਾਂ ਮੰਨ ਲੈਂਦੇ ਹਾਂ, ਫਿਰ ਉੱਥੇ ਆਪਾਂ ਆਪਣੀ ਖੋਜ ਬੰਦ ਕਰ ਦਿੰਦੇ ਹਾਂ। ਆਪਣੀ ਇੰਟੈਲੀਜੈਂਸ ਦਾ ਸੁਭਾਅ ਆ ਕਿ ਚੀਜ਼ਾਂ ਦੀ ਛਾਣਬੀਣ ਕਰਨੀ, ਚੀਜ਼ਾਂ ਨੂੰ ਜਾਣਨਾ। ਤੇ ਪਰ ਜਦੋਂ ਆਪਾਂ ਕਿਸੇ ਨੂੰ ਮੰਨ ਲੈਂਦੇ ਹਾਂ, ਕਿਸੇ ਚੀਜ਼ 'ਚ ਬਲੀਵ ਕਰ ਲੈਂਦੇ ਹਾਂ, ਤੇ ਫਿਰ ਆਪਾਂ ਉੱਥੇ ਆਪਣੀ ਨੋਇੰਗ ਹੈ ਜਿਹੜੀ ਕਿ ਜਾਣਨਾ, ਚੀਜ਼ ਨੂੰ ਐਕਸਪੀਰੀਅੰਸ ਕਰਨਾ, ਉਹ ਬੰਦ ਕਰ ਦਿੰਦੇ ਹਾਂ। ਐਗਜ਼ਾਮਪਲ ਲੈ ਲਈਏ ਕਿ ਜਿਵੇਂ ਕੋਈ ਆਪਾਂ ਨੂੰ ਕਹਿੰਦਾ ਆ ਕਿ ਪਰਮਾਤਮਾ ਹੈਗਾ ਆ, ਤੇ ਆਪਾਂ ਉਹਦੀ ਗੱਲ ਨੂੰ ਮੰਨ ਲੈਂਦੇ ਹਾਂ। ਤੇ ਜਦੋਂ ਹੀ ਆਪਾਂ ਉਸ ਗੱਲ ਨੂੰ ਮੰਨ ਲੈਂਦੇ ਹਾਂ, ਉੱਥੇ ਆਪਾਂ ਖੋਜ ਬੰਦ ਕਰ ਦਿੰਦੇ ਹਾਂ, ਕਿਉਂਕਿ ਆਪਾਂ 100% ਉਹਦੇ ਨਾਲ ਕਮਿਟ ਕਰ ਲਿਆ, ਉਹਨੂੰ ਮੰਨ ਲਿਆ। ਪਰ ਅਸਲ 'ਚ ਇਹ ਸੱਚ ਨਹੀਂ ਹੈ, ਕਿਸੇ ਹੋਰ ਦੀ ਗੱਲ ਆ, ਇਹ ਆਪਾਂ ਖੁਦ ਨਹੀਂ ਜਾਣਿਆ, ਇਹ ਆਪਾਂ ਮੰਨਿਆ ਹੋਇਆ ਆ। ਦੂਜੀ ਸਾਈਡ ਤੇ ਗੱਲ ਕਰਦੇ ਹਾਂ ਕਿ ਜਾਣਨਾ ਕੀ ਆ। ਜਾਣਨਾ ਆਪਣਾ ਖੁਦ ਦਾ ਤਜਰਬਾ ਹੁੰਦਾ ਆ, ਜੋ ਆਪਾਂ ਖੁਦ ਵੇਖਿਆ ਹੋਵੇ, ਖੁਦ ਮਹਿਸੂਸ ਕੀਤਾ ਹੋਵੇ, ਕਿਸੇ ਤੇ ਯਕੀਨ ਨਾ ਕੀਤਾ ਹੋਵੇ, ਜਿਹੜਾ ਆਪਾਂ ਖੁਦ ਆਪਣੇ ਅੰਦਰ ਜਾ ਕੇ ਤਜਰਬਾ ਕੀਤਾ ਹੋਵੇ, ਉਹ ਹੁੰਦਾ, ਉਹਨੂੰ ਕਹਿੰਦੇ ਆ ਜਾਣਨਾ। ਐਗਜ਼ਾਮਪਲ ਦੇ ਤੌਰ ਤੇ ਆਪਾਂ ਲੈਂਦੇ ਹਾਂ ਕਿ ਜਿੱਦਾਂ ਮੰਨ ਲਓ ਕੋਈ ਅੰਨ੍ਹਾ ਬੰਦਾ ਆ, ਉਹ ਸੂਰਜ ਬਾਰੇ ਕਿਸੇ ਕੋਲੋਂ ਗੱਲ ਸੁਣ ਲਵੇ ਕਿ ਇਹਦੀ ਬਹੁਤ ਰੌਸ਼ਨੀ ਆ, ਤੇ ਉਹ ਇਸ ਗੱਲ ਨੂੰ ਮੰਨ ਲਵੇ ਕਿ ਹਾਂ ਇਹਦੀ ਬਹੁਤ ਰੌਸ਼ਨੀ ਆ, ਕਿਸੇ ਹੋਰ ਨੇ ਕਿਹਾ, ਮੈਂ ਇਹਨੂੰ ਮੰਨ ਲਿਆ, ਪਰ ਉਹਦੇ ਐਕਸਪੀਰੀਅੰਸ 'ਚ ਇਹ ਗੱਲ ਨਹੀਂ ਆਈ। ਤੇ ਪਰ ਜਦੋਂ ਉਹਦੀਆਂ ਅੱਖਾਂ ਖੁੱਲ੍ਹ ਜਾਣ ਤੇ ਉਹ ਆਪ ਸੂਰਜ ਵੱਲ ਵੇਖੇ, ਤੇ ਉਹ ਫਿਰ ਉਦੋਂ ਮੰਨਣ ਵਾਲਾ ਨਹੀਂ ਰਹਿੰਦਾ, ਉਹ ਉਦੋਂ ਜਾਣਨ ਵਾਲਾ ਬਣ ਜਾਂਦਾ ਆ। ਉਹ ਉਸ ਚੀਜ਼ ਨੂੰ ਵੇਖ ਸਕਦਾ ਆ, ਸੂਰਜ ਨੂੰ ਵੇਖ ਸਕਦਾ, ਸੂਰਜ ਦੀ ਰੌਸ਼ਨੀ ਨੂੰ, ਉੱਥੇ ਉਹ ਜਾਣਨ ਵਾਲਾ ਹੋ ਜਾਂਦਾ ਹੈ। ਸੋ ਜਾਣਨਾ ਇੱਕ ਤਜਰਬਾ ਆ ਤੇ ਮੰਨਣਾ ਸੁਣੀ ਸੁਣਾਈ ਗੱਲ ਆ। ਮੰਨਣਾ ਕਦੇ ਵੀ ਆਪਾਂ ਨੂੰ ਆਜ਼ਾਦ ਨਹੀਂ ਕਰ ਸਕਦਾ। ਮੰਨਣਾ ਹਮੇਸ਼ਾ ਹੀ ਆਪਾਂ ਨੂੰ ਭੀੜ ਦੇ ਵਿੱਚ ਹੀ ਰੱਖਦਾ ਆ। ਇਹ ਗੁਲਾਮੀ ਦੀ ਨਿਸ਼ਾਨੀ ਆ, ਆਪਣੀਆਂ ਹੱਥਾਂ 'ਚ ਜੰਜੀਰਾਂ ਪਾ ਕੇ ਰੱਖਦਾ ਆ।
ਆਪਣੇ ਸਾਰੇ ਹੀ ਧਰਮ, ਸਾਰੇ ਹੀ ਰੀਤ ਰਿਵਾਜ, ਜਿਹੜੇ ਕੌਮਾਂ ਦੇ ਢਾਂਚੇ ਆ, ਇਹ ਸਾਰੇ ਹੀ ਆਪਣੇ ਮੰਨਣ ਉੱਤੇ ਟਿਕੇ ਹੋਏ ਆ। ਤੇ ਜਾਣਨਾ ਜਿਹੜਾ ਹੁੰਦਾ ਜਦੋਂ ਆਪਾਂ ਆਪਣੀ ਅੱਖੀਂ ਵੇਖਿਆ ਹੋਵੇ, ਆਪਣੇ ਅੰਦਰੋਂ ਖੋਜਿਆ ਹੋਵੇ, ਜਿੱਥੇ ਸਿਰਫ ਆਪਾਂ ਹੋਈਏ ਤੇ ਆਪਣਾ ਤਜਰਬਾ, ਜਿੱਥੇ ਕੋਈ ਵੀ ਮੰਨਤਾ ਨਾ ਹੋਵੇ। ਸੋ ਗੱਲ ਇਹ ਆ ਕਿ ਇੰਪੋਰਟੈਂਸ ਇਹ ਨਹੀਂ ਰੱਖਦਾ ਕਿ ਤੂੰ ਕਿਸੇ ਚੀਜ਼ ਨੂੰ ਮੰਨਦਾ ਆ ਕਿ ਨਹੀਂ। ਇੰਪੋਰਟੈਂਸ ਦੀ ਗੱਲ ਇਹ ਆ, ਮੇਨ ਗੱਲ ਇਹ ਆ ਕਿ ਤੂੰ ਚੀਜ਼ ਨੂੰ ਜਾਣਦਾ ਆ ਕਿ ਨਹੀਂ। ਜਾਣਨ ਵਾਲਾ ਹੀ ਅਸਲੀ ਬਹਾਦਰ ਹੁੰਦਾ ਹੈ, ਮੰਨਣ ਵਾਲਾ ਤੇ ਹਮੇਸ਼ਾ ਹੀ ਬੁਜ਼ਦਿਲ ਹੁੰਦਾ ਹੈ, ਕਿਉਂਕਿ ਉਹਨੇ ਕੋਈ ਮਿਹਨਤ ਹੀ ਨਹੀਂ ਕੀਤੀ, ਕਿਸੇ ਨੇ ਕਿਹਾ ਤੇ ਮੰਨ ਲਿਆ। ਮੰਨਣ ਵਾਲਾ ਕਦੇ ਵੀ ਪੁੱਛਦਾ ਨਹੀਂ, ਜਾਣਨ ਵਾਲਾ ਹਮੇਸ਼ਾ ਹੀ ਪੁੱਛਦਾ ਆ। ਉਹ ਹਮੇਸ਼ਾ ਹੀ ਗੱਲ ਤੇ ਕੁਐਸਚਨ ਕਰਦਾ ਆ। ਜਦੋਂ ਕੁਐਸਚਨ ਕਰਾਂਗੇ ਤੇ ਫਿਰ ਹੀ ਜਾਣ ਸਕਾਂਗੇ। ਜੇ ਆਪਾਂ ਕੁਐਸਚਨ ਹੀ ਨਾ ਕਰਾਂਗੇ, ਫਿਰ ਇਹਦਾ ਮਤਲਬ ਆ ਕਿ ਆਪਾਂ ਮੰਨ ਲਿਆ ਹੋਇਆ। ਜਾਣਨ ਵਾਲਾ ਹਮੇਸ਼ਾ ਹੀ ਸ਼ੱਕ ਕਰਦਾ ਆ, ਤਲਾਸ਼ ਕਰਦਾ ਆ, ਤਜਰਬਾ ਕਰਦਾ ਆ, ਤੇ ਜਦੋਂ ਤੱਕ ਖੁਦ ਨਹੀਂ ਵੇਖ ਲੈਂਦਾ, ਉਦੋਂ ਤੱਕ ਮੰਨਦਾ ਨਹੀਂ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।